ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਪਹੁੰਚੇ ਹੋਏ ਭਰਾਵੋ ਤਲਵੰਡੀ ਸਾਬੋ ਸ਼ਰਮੇ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ, ਤੇ ਬਾਈ ਨਾਲ ਥੋੜੀ ਕਰਾਉਂਦੇ ਆ ਗੱਲਬਾਤ, ਤੇ ਨਾਲੇ ਆਪਣੀ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆ ਛੱਤੀ ਤੀਹ ਦਿਖਾਉਂਦੇ ਆ ਤੁਹਾਨੂੰ, ਡੈਕ ਡੁੱਕ ਲੱਗਿਆ ਵਿੱਚ ਹੀ ਆ ਸਾਰਾ ਕੁਝ, ਘੈਂਟ ਟਰੈਕਟਰ ਆ, ਸਾਈਡ ਗੇਅਰ ਆ। ਤੇ ਸ਼ਰਮੇ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ, ਤੇ ਕਿੰਨੇ ਕੁ ਦਾ ਟਰੈਕਟਰ ਆ, ਕਿਹੜਾ ਮਾਡਲ ਹੈ, ਕਿਵੇਂ ਕੁਛ ਹੈ। ਤੇ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ?
ਹੋਰ ਠੀਕ ਠਾਕ ਹੋ?
ਵਧੀਆ ਬਾਈ।
ਜਮਾ ਓਕੇ ਹੈ, ਤੂੰ ਦੱਸ।
ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ ਵੀਰੇ? ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਵੀਰੇ। ਤੇ ਬਾਈ ਆਪਾਂ ਇੱਕ ਅਹ, ਆਪਣਾ ਚੈਨਲ ਵੀ ਬਣਾ ਲਿਆ।
ਹਾਂਜੀ।
ਭੁੱਲਰ ਸਾਹਿਬ, ਚੈਨਲ ਬਣਾ ਲਿਆ ਆਪਾਂ।
ਹਾਂਜੀ ਹਾਂਜੀ ਠੀਕ ਹੈ ਜੀ, ਬੋਲ ਦਿਓ, ਸ਼ੇਅਰ ਕਰਨਗੇ ਆਪਣੇ ਯਾਰ ਬੇਲੀ।
ਤੇ ਜੇ ਤਾਂ ਬਾਈ ਫੇਸਬੁੱਕ ਖੋਲੋਗੇ ਤਾਂ ਸ਼ਰਮਾ ਟਰੈਕਟਰਸ, ਜੇ ਆਪਾਂ YouTube ਤੇ ਦੇਖਣਾ ਬਾਈ ਸ਼ਰਮਾ ਤਲਵੰਡੀ ਸਾਬੋ ਵਾਲਾ।
ਹਾਂਜੀ। ਠੀਕ ਹੈ, ਤੇ ਚੈਨਲ ਨੂੰ ਫੋਲੋ ਕਰ ਲਓ ਭਰਾ ਮੇਰੇ।
ਤੇ ਜੱਜ ਕੇ ਫੋਲੋ, ਲਾਈਕ, ਕਮੈਂਟ, ਸ਼ੇਅਰ ਬਾਈ ਦੱਬ ਕੇ ਕਰਿਓ ਤੇ ਪਿਆਰ ਦਿੰਦੇ ਰਹੋ ਬਈ, ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦਾ ਜਾਵਾਂਗੇ ਤੁਹਾਡੇ ਕਰਕੇ ਹੀ ਸ਼ਰਮਾ ਸ਼ਰਮਾ ਵੀਰੇ ਮੈਂ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ। ਆ ਛੱਤੀ ਤੀਹ ਬਾਰੇ।
ਆ ਜਾ ਭੁੱਲਰ ਸਾਹਿਬ, ਤੁਹਾਨੂੰ ਮੈਂ ਕੋਕਾ ਪੀਸ ਟਰੈਕਟਰ ਦਿਖਾਵਾਂ।
ਹਾਂਜੀ।
ਮਤਲਬ ਦੋ ਹਜ਼ਾਰ ਤੇਰਾਂ ਮਾਡਲ ਆ, ਸੁਪਰ, ਸਾਰਾ ਓਰੀਜਨਲ ਆ ਬਾਈ, ਕੋਕਾ ਪੀਸ ਹੀ ਆ ਟਰੈਕਟਰ।
ਹਾਂਜੀ। ਹਾਂਜੀ। ਹਾਂ ਹਾਂਜੀ।
ਟਾਇਰ ਟੂਰ ਚੰਗੇ ਆ ਟਰੈਕਟਰ ਦੇ, ਟਾਇਰ ਹੈਗਾ ਬਾਈ ਪਚਾਸੀ ਪੈਸੇ,
ਹਾਂਜੀ। ਮਗਰਲੇ ਮਗਰਲੇ
ਚਾਰੇ ਪਚਾਸੀ ਨੱਬੇ ਪੈਸੇ ਟਾਇਰ ਆ ਜੀ।
ਹਾਂ ਹਾਂ।
ਤੇ ਪਾਵਰ ਸਟੀਅਰਿੰਗ ਆ ਵੀਰੇ, ਡੈਕ ਡੁੱਕ ਜਾਂ ਵਿੱਚ ਹੀ ਆ ਬਾਈ, ਸਾਰਾ ਕੁਛ ਹੀ ਆ, ਕੁਛ ਨਹੀਂ ਲਾਉਣਾ ਆਪਾਂ।
ਹਾਂਜੀ। ਸਾਰਾ ਵਿੱਚ ਹੀ ਹੈ ਡਿੱਕ ਡੁੱਕ। ਠੀਕ ਹੈ ਜੀ।
ਤੇ ਟਰੈਕਟਰ ਦੇ ਦਾਂਗੇ ਆਪਾਂ ਭੁੱਲਰ ਸਾਹਿਬ।
ਸਾਈਡ ਗੇਅਰ ਆ, ਤੇਰਾਂ ਮਾਡਲ ਆ, ਤੇਰਾਂ ਮਾਡਲ ਆ, ਚਾਰ ਲੱਖ ਤੇ ਅੜਤਾਲੀ ਹਜ਼ਾਰ ਡਿਮਾਂਡ ਆ।
ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ।
ਕਿੰਨੇ ਦਾ ਛੱਡ ਦਾਂਗੇ?
ਹਾਂਜੀ, ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਤੀਹ ਹਜ਼ਾਰ।
ਚਾਰ ਲੱਖ ਤੀਹ ਹਜ਼ਾਰ ਦਾ।
ਤੀਹ
ਠੀਕ ਹੈ ਜੀ, ਬਹੁਤ ਸੋਹਣਾ ਟਰੈਕਟਰ ਦੇਖੋ ਭਰਾ ਮੇਰੇ। ਤੇ ਅੱਗੇ ਆ ਗਿਆ ਸੋਨਾਲੀਕਾ, ਟਾਇਰ ਟੂਰ ਘੈਂਟ ਆ।
ਹਾਂ, ਆਹ ਦਿਖਾ ਮੈਂ ਤੈਨੂੰ, ਦੇਖ ਟਰੱਕ ਵਰਗਾ ਟਰੈਕਟਰ ਆ ਬਾਈ, ਹੈਗਾ ਨਾ ਬਾਈ,
ਹਾਂ, ਸਹੀ ਗੱਲ ਆ, ਸਾਈਡ ਗੇਅਰ ਆ, ਟਾਇਰ ਨਵੇਂ, ਸਾਰਾ ਰੀਜਨਲ ਆ, ਕੋਕਾ ਪੀਸ ਹੀ ਆ।
ਸਾਰਾ ਓਰੀਜਨਲ। ਹਾਂ ਹਾਂ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਹਾਂਜੀ ਹਾਂਜੀ। ਇਹ ਜਿਹੜਾ ਆਪਣਾ ਇਹ ਸੀ ਪੰਜਾਬ ਨੰਬਰ ਹੈ ਛੱਤੀ ਤੀਹ, ਹਰਿਆਣਾ ਹਰਿਆਣਾ ਨੰਬਰ ਆ, ਤੇ ਇਹ ਹੈਗਾ ਪੰਜਾਬ ਨੰਬਰ।
ਮਾਡਲ ਦਸ ਆ, ਹਰਿਆਣਾ ਨੰਬਰ ਐਨਓਸੀ ਮਿਲ ਜੂ, ਲੋਨ ਫਾਈਨੈਂਸ ਵੀ ਹੋ ਜੂ। ਮਾਡਲ ਦਸ ਆ ਬਾਈ, ਕੰਡੀਸ਼ਨ ਟਰੈਕਟਰ ਦੀ ਪੰਦਰਾਂ ਵਰਗੀ ਪਈ ਆ।
ਹਾਂਜੀ ਹਾਂਜੀ।
ਦੁਬਾਰੇ ਸਮਾਰ ਕੇ ਦਿਖਾ ਦੇ ਕੈਮਰੇ 'ਚ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂ ਭਰਾ ਮੇਰੇ, ਤੇ ਫੁੱਲ ਗਾਰੰਟੀ ਆ ਬਾਈ ਕਹਿੰਦਾ ਇੰਜਨ ਗੇਅਰ ਦੀ, ਤੇ ਲੋਨ ਫੈਂਸ ਵੀ ਹੋ ਜੂ, ਫੈਂਸ ਫੂੰਸ ਇਹ ਤੇ ਨਹੀਂ ਹੁੰਦਾ।
ਪੰਜਾਬ ਨੰਬਰ ਆ ਪੀਬੀ ਅਠਵੰਜਾ। ਹਾਂ ਨਹੀਂ, ਲੋਨ ਫਾਈਨੈਂਸ ਤੇ ਨਹੀਂ ਹੁੰਦਾ ਨਾ।
ਮੰਨ ਕੇ ਚੱਲ ਗਿਆਰਾਂ ਬਾਰਾਂ ਮਾਡਲ ਤੋਂ ਉੱਤੇ ਹੋਊਗਾ, ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਵਿੱਚ।
ਹਾਂ, ਤੇਰਾਂ ਤੇ ਕੱਟਿਆ ਜਾਊਗਾ।
ਠੀਕ ਹੈ ਜੀ।
ਤਿੰਨ ਲੱਖ ਸੱਠ ਹਜ਼ਾਰ ਡਿਮਾਂਡ ਆ, ਦਸ ਮਾਡਲ, ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਆਪਾਂ ਚਾਲੀ ਦੇ ਦਾਂਗੇ।
ਹਾਂਜੀ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਚਾਲੀ ਹਜ਼ਾਰ ਦਾ, ਘੈਂਟ ਟਰੈਕਟਰ ਭਰਾ ਮੇਰੇ ਦੇਖ ਲਓ। ਤੇ ਅੱਗੇ ਆ ਗਿਆ ਪੈਂਤੀ ਵਾਲਾ ਸਵਰਾਜ ਸੱਤ ਸੌ ਪੈਂਤੀ, ਚਾਰ ਚਫੇਰੇ ਤੁਹਾਨੂੰ ਦਿਖਾ ਦਿੰਦੇ।
ਪੈਂਤੀ ਮਾਡਲ ਬਾਈ, ਚਾਰੇ ਟਾਇਰ ਨੱਬੇ ਪੈਸੇ, ਸਾਰਾ ਓਰੀਜਨਲ ਆ ਬਾਈ।
ਹਾਂ, ਆਹ ਤਾਂ ਨਵੀਂ ਆ ਮਗਰ।
ਗੇਅਰ ਇੰਜਨ ਦਾ ਓਕੇ ਆ ਬਾਈ,
ਹਾਂਜੀ,
ਗੇਅਰ ਇੰਜਨ ਦਾ ਓਕੇ ਟਰੈਕਟਰ।
ਜਮਾ ਕੋਕਾ ਪੀਸਾ।
ਹਾਂਜੀ ਹਾਂਜੀ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦੇ ਇੱਕ ਲੱਖ ਤੇ ਅੱਸੀ ਹਜ਼ਾਰ ਦਾ, ਅੱਸੀ ਹਜ਼ਾਰ।
ਅੱਛਾ ਜੀ, ਇੱਕ ਲੱਖ ਅੱਸੀ ਹਜ਼ਾਰ ਦਾ। ਦੇਖ ਲਓ ਭਰਾ ਮੇਰੇ, ਤੇ ਬਾਈ ਕਹਿੰਦਾ ਹੋਰ ਘਟਾ ਦਿਆਂਗੇ, ਕੋਈ ਗੱਲ ਨਹੀਂ ਜਦੋਂ।
ਅੰਕਲ ਕਹਿੰਦੇ ਪਚੱਤਰ ਹਜ਼ਾਰ ਦਾ।
ਠੀਕ ਹੈ ਜੀ।
ਤੇ ਮੈਂ ਹੁਣ ਬਹਿਤ ਕਰੂੰ ਅੰਕਲ, ਦੇਖ ਲਓ। ਕਰਦਾ ਹੈਲਪ ਕਰਦਾ ਕਰਦਾ ਮੌਕੇ ਤੇ ਮਾਨਤਾਨ ਹੋਰ ਕਰਾ ਅੰਕਲ ਤੋਂ।
ਹੋਰ ਕਰ ਦਾਂਗੇ। ਡੰਡਾ ਫੱਟੀ ਛਤਰੀ ਨਾਲ,
ਹੋਰ ਦੱਸੋ ਜੀ। ਸਭ ਕੁਝ ਨਾਲ, ਸੈਲਫ ਸਟਾਰਟ।
ਸੈਲਫ ਸਟਾਰਟ, ਘੈਂਟ ਟਰੈਕਟਰ। ਅੱਗੇ ਆ ਗਿਆ ਅੱਠ ਸੌ ਪਚਵੰਜਾ।
ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ ਆ ਬਾਈ।
ਟਾਇਰ ਟੂਰ ਦੇਖ ਲਓ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਕੋਕਾ ਪੀਸ ਹੀ ਆ।
ਪਚਾਸੀ ਨੱਬੇ ਪੈਸੇ ਟਾਇਰ ਆ ਬਾਈ, ਛੇ ਝੀਰੀ ਆ।
ਹਾਂਜੀ
ਤੇ ਚਾਰੇ ਪਾਸੇ ਦਿਖਾ ਦੇ।
ਹਾਂਜੀ, ਚਾਰ ਚੁਫੇਰੇ ਤੁਹਾਨੂੰ ਦਿਖਾ ਦਿੰਦੇ ਘੁੰਮ ਕੇ ਭਰਾ ਮੇਰੇ।
ਹੈਲੋ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ। ਕਾਗਜ਼ ਪੱਤਰਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਤੇ ਐਂਟੀਨੇਟਰ ਵੀ ਦੇਖੋ ਘੈਂਟ ਲੱਗਿਆ ਮਰੂਤੀ ਵਾਲਾ।
ਹਾਂਜੀ, ਇਹਦਾ ਡਿਮਾਂਡ ਹੈ ਦੋ ਲੱਖ ਪੈਂਹਠ ਹਜ਼ਾਰ ਤੇ ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤੇ ਡਬਲ ਕਲੱਚ ਆ।
ਡਬਲ।
ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ, ਦੋ ਲੱਖ ਚਾਲੀ ਹਜ਼ਾਰ ਦਾ ਬਾਈ ਕਹਿੰਦਾ ਛੱਡ ਦਾਂਗੇ।
ਦੋ ਲੱਖ ਚਾਲੀ ਹਜ਼ਾਰ ਦੇ।
ਘੈਂਟ ਟਰੈਕਟਰ ਆ ਭਰਾ ਮੇਰੇ ਹੈਂ।
ਆਇਆ ਆਪਾਂ ਛੋਟੇ ਜਿਹੇ ਮੁੱਲ ਦਾ ਟਰੈਕਟਰ ਦਿਖਾਈਏ ਤੈਨੂੰ, ਛੋਟੇ ਜਿਹੇ ਮੁੱਲ ਦਾ।
ਅੱਗੇ ਆ ਗਿਆ ਸੱਤ ਸੌ ਪੈਂਤੀ।
ਸਤਾਨਵੇਂ ਮਾਡਲ ਬਾਈ, ਸਤਾਨਵੇਂ ਮਾਡਲ ਆ।
ਟਾਇਰ ਬਿਲਕੁਲ ਨਵੇਂ ਵਰਗੀ ਹੈ ਨਾ,
ਮੂਹਰਲੇ ਪਚਾਸੀ ਪੈਸੇ ਆ, ਪਿਛਲੇ ਜੀ ਚਾਲੀ ਪੰਤਾਲੀ ਪੈਸੇ ਆ।
ਚਾਲੀ ਚਾਲੀ ਕੁ ਪੈਸੇ ਹੈਗੇ ਆ।
ਗੇਅਰ ਜਿਹੜਾ ਓਕੇ ਆ, ਸਾਰਾ ਓਰੀਜਨਲ ਆ।
ਓਰੀਜਨਲ ਆ ਸਾਰਾ।
ਸਤਾਨਵੇਂ ਮਾਡਲ ਆ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਤੇ ਹਾਂ ਇੱਕ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਭੁੱਲੇ।
ਹਾਂਜੀ, ਸਤਾਨਵੇਂ ਮਾਡਲ ਆ, ਇੱਕ ਲੱਖ ਪੰਦਰਾਂ ਹਜ਼ਾਰ ਦਾ, ਸੈਲਫ ਸਟਾਰਟ।
ਹਾਂਜੀ ਹਾਂਜੀ।
ਘੋੜਾ ਟਰੈਕਟਰ ਆ ਪੂਰਾ ਸੋਹਣਾ ਭਰਾ ਮੇਰੇ, ਖੇਤੀ ਵਾਸਤੇ ਮੱਦ ਛੱਤੀ ਤੀਹ ਆ ਗਿਆ।
ਉਸ ਤੋਂ ਬਾਅਦ ਹਾਉਲੈਂਡ ਛੱਤੀ ਤੀਹ,
ਟਾਇਰ ਟੂਰ ਟਾਇਰ ਕਿੰਨੇ ਕੁ ਹੈਗੇ ਅੱਸੀ ਪੈਸੇ ਮਗਰਲੇ?
ਟਾਇਰ ਹੈਗੇ ਪਚਾਸੀ ਪੈਸੇ ਬਾਈ, ਪਚਾਸੀ ਪੈਸੇ ਉਹ ਹੈਗੇ ਬਾਈ। ਸਾਰਾ ਓਰੀਜਨਲ ਆ ਬਾਈ, ਪਲੱਸ ਟਰੈਕਟਰ ਆ ਬਾਈ।
ਠੀਕ ਆ। ਹਾਂਜੀ, ਇੰਜਨ ਗੇਅਰ ਦਾ ਓਕੇ ਆ।
ਇੰਜਨ ਗੇਅਰ ਓਕੇ ਆ, ਟੂ ਸਪੀਡ ਆ
ਅੱਛਾ ਜੀ, ਪੰਜਾਬ ਨੰਬਰ।
ਤੇ ਸੱਤ ਮਾਡਲ, ਸੱਤ ਪੰਜ ਤਿੰਨ, ਪੰਜਾਬ ਨੰਬਰ, ਤਿੰਨ ਪੈਂਤੀ ਦੇ।
ਅੱਛਾ ਜੀ, ਤਿੰਨ ਦੋ ਹਜ਼ਾਰ ਸੱਤ ਮਾਡਲ ਆ, ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ,
ਹਾਂਜੀ ਹਾਂ, ਤਿੰਨ ਲੱਖ ਤੇ ਪੰਜ ਹਜ਼ਾਰ ਰੇਟਰ ਦੇ ਦਾਂਗੇ।
ਤਿੰਨ ਲੱਖ ਪੰਜ ਹਜ਼ਾਰ ਦਾ।
ਹਾਂਜੀ, ਕੱਟੇ ਲੋਨ ਫੈਂਸ ਵੀ ਇਹ ਤੇ ਲੋਨ ਫੈਂਸ।
ਪੁਰਾਣਾ ਪੁਰਾਣਾ ਵੀ ਕੱਟਿਆ ਜਾਊਗਾ?
ਹੈਲੋ,
ਇਹ ਤੇ ਨਹੀਂ ਹੁੰਦਾ। ਪੰਜ ਸੱਤ ਮਾਡਲ ਆ ਇਹ, ਇਹ ਤੇ ਲੋਨ ਫੈਂਸੀ ਨਹੀਂ ਹੁੰਦਾ ਭਰਾ ਮੇਰੇ।
ਠੀਕ ਹੈ ਜੀ।
ਚਾਰ ਤੇ ਫਿਰ ਘੁੰਮ ਕੇ ਦਿਖਾ ਦਿੰਦਾ ਤੁਹਾਨੂੰ।
ਕਿਵੇਂ ਬੋਲੋ।
ਦੇਖੋ ਤੁਸੀਂ, ਘੈਂਟ ਟਰੈਕਟਰ ਆ ਪੂਰਾ ਘੈਂਟ। ਤੇ ਸਰ ਮੈਨੂੰ ਫੋਨ ਵੀ ਵਾਲੇ ਆਉਂਦੇ ਆ, ਤੇ ਬਾਈਆਂ ਨੂੰ ਟਰੈਕਟਰ ਲੈਣਾ ਹੋਊਗਾ ਕੋਈ, ਫੋਨ ਆਈ ਜਾਂਦੇ ਆ।
ਆ ਗਿਆ ਬਾਈ, ਆ ਗਿਆ ਬਾਈ।
ਇਹ ਬਹੁਤ ਸੋਹਣਾ ਟਰੈਕਟਰ ਆ, ਚਾਰ ਚੁਫੇਰੇ ਘੁੰਮ ਕੇ ਦਿਖਾਤਾ। ਮਗਰੈੜ ਮਗਰੂੜ ਜਮਾ ਕੋਕਾ ਪੀਸ ਹੀ ਪਿਆ।
ਹਾਂਜੀ, ਪੂਰੇ ਤਿੰਨ ਲੱਖ ਦਾ ਦੇ ਦਾਂਗੇ। ਤੇਰੀ ਲਾਈਕ ਕਮੈਂਟ ਸ਼ੇਅਰ ਕਰਕੇ ਆਇਓ ਵੀਡੀਓ ਬਾਈ।
ਪੂਰੇ ਤਿੰਨ ਲੱਖ ਦਾ, ਪੰਜਾਬ ਨੰਬਰ ਹੈ ਨਾ।
ਹਾਂਜੀ ਹਾਂਜੀ, ਬਸ ਆਹੀ ਹੈ ਜੀ, ਬਾਕੀ ਲੰਮੀ ਹੋ ਜੂ ਵੀਡੀਓ ਯਾਰ ਬਾਈ।
ਹੋਰ ਹੋਰ ਹੈਗਾ ਆਪਣੇ ਕੋਲ? ਠੀਕ ਹੈ ਜੀ, ਤੇ ਆਪਣਾ ਨੰਬਰ ਬੋਲ ਦਿਓ। ਤੇ
ਉਹ ਤੋਂ ਬਾਅਦ ਪੈਂਹਠ ਈ ਪੀ ਆਈ ਆ ਗਿਆ ਬਾਈ, ਦੋ ਹਜ਼ਾਰ ਨੌ ਮਾਡਲ, ਜਮਾ ਨਵਾਂ ਟਰੈਕਟਰ।
ਆ ਗਿਆ ਫਾਰਮ। ਬਾਈ ਕਹਿੰਦਾ ਨਾਲ ਦੇ ਟਾਇਰ ਆ, ਪਾਵਰ ਸਟੀਅਰਿੰਗ ਨਾਲ ਦੇ ਟਾਇਰ ਆ ਭਰਾ ਮੇਰੇ, ਜਮਾ ਘੈਂਟ।
ਪਿਛਲੇ ਟਾਇਰ ਨਵੇਂ ਆ ਬਾਈ, ਆ ਨਾਲ ਦੇ ਆ ਸੱਤਰ ਪਚੱਤਰ ਪੈਸੇ।
ਹਾਂ
ਹਾਈ ਸਪੀਡ ਹੈ, ਸਾਰਾ ਓਰੀਜਨਲ ਆ ਤੇ ਟਰੈਕਟਰ ਚੰਗਾ ਬਾਈ, ਗੇਅਰ ਇੰਜਨ ਦਾ ਤੇ ਨੌ ਮਾਡਲ ਆ।
ਹਾਂਜੀ, ਠੀਕ ਹੈ ਜੀ, ਵੇਟ ਫੂਟ ਠੀਕ ਹੈ ਜੀ।
ਸਿੱਧੂ ਉਰੇ ਆ ਜਾ ਤੂੰ, ਮੇਰੇ ਕੋਲੇ ਆ ਜਾ।
ਪੰਜਾਬ ਨੰਬਰ ਆ ਜੀ?
ਬਠਿੰਡਾ ਜੀ, ਬਠਿੰਡਾ।
ਬਠਿੰਡਾ ਬਾਈ, ਬਠਿੰਡਾ।
ਬਠਿੰਡਾ ਪੰਜਾਬ। ਠੀਕ ਹੈ ਜੀ। ਘੈਂਟ ਟਰੈਕਟਰ ਆ ਜਮਾਂ ਨਵਾਂ।
ਤੇ ਤਿੰਨ ਸੱਤੇ ਡਿਮਾਂਡ ਆ। ਸਿੱਧੂ, ਕਿੰਨੇ ਦਾ ਦੇ ਦਾਂਗੇ?
ਹਾਂਜੀ।
ਸਾਢੇ ਤਿੰਨ ਦਾ।
ਨਾ ਯਾਰ, ਧੱਕਾ ਹੈ ਤਾਂ।
ਕਰ ਦਾਂਗੇ ਮੌਕੇ ਤੇ ਮਾਣ ਤਾਣ।
ਹੁਣੇ ਕਰ ਦੇ।
ਹੂੰ।
ਪੰਜ ਹਜ਼ਾਰ ਹੋਰ ਕਰ ਦਿੰਦੇ।
ਕਿੰਨੇ ਹੋ ਗਏ?
ਪੰਤਾਲੀ।
ਪੂਰੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ, ਹੋਰ ਦੱਸੋ।
ਠੀਕ ਤਿੰਨ ਲੱਖ ਚਾਲੀ ਹਜ਼ਾਰ ਦਾ ਬਾਈ ਕਹਿੰਦੇ ਟਰੈਕਟਰ ਦੇ ਦਾਂਗੇ।
ਮੈਂ ਹਟਦਾ ਨਹੀਂ ਵਿਆਹ ਤੇ ਕਰਨ ਪਤਾ ਤੈਨੂੰ। ਤੇ
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ।
ਲੈ ਬਾਪੂ ਕਹਿੰਦਾ ਬਾਈ ਪੈਂਤੀ ਹਜ਼ਾਰ ਦਾ ਦੇ ਦਾਂਗੇ। ਉਹ ਖੜਾ ਸਾਡਾ ਬਾਪੂ, ਮੈਨੂੰ ਇਹਦਾ ਮੇਰੇ ਨਾਲ ਵੀ ਵੱਧ ਸਰੀਰ ਬਣਾਈ ਫਿਰਦਾ, ਉਹ ਸਾਹਮਣੇ ਖੜਾ ਬਾਪੂ ਮੇਰੇ ਨਾਲ ਵੱਧ ਸਰੀਰ ਬਣਾਈ ਬੈਠਾ।
ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ। ਹਾਂ ਹਾਂ
ਪੈਂਤੀ ਹਜ਼ਾਰ ਦਾ ਦੇ ਦਾਂਗੇ ਕਹਿੰਦੇ ਬਾਈ, ਚੌੜ ਪੈ ਗਏ ਉਹਨਾਂ ਦੀ। ਤੇ ਟਰੈਕਟਰ ਕੋਈ ਦੇ ਕੇ ਵੀ ਦਿਖਾਵੇ, ਨਾਲ ਦੇ ਟਾਇਰ ਆ ਬਾਈ ਪਿਛਲੇ ਪਚੱਤਰ ਅੱਸੀ ਪੈਸੇ।
ਠੀਕ ਹੈ ਜੀ। ਹਾਂਜੀ ਹਾਂਜੀ। ਘੈਂਟ ਟਰੈਕਟਰ ਆ ਜਮਾ ਸ਼ੀਸ਼ੇ ਵਾਂਗੂ ਚਮਕਦਾ, ਡਿਸਟ੍ਰੀਬਿਊਟਰ ਵਗੈਰਾ ਲੱਗਿਆ ਸਾਰਾ ਕੁਝ।
ਹਾਂਜੀ,
ਘੈਂਟ ਟਰੈਕਟਰ ਆ ਭਰਾ ਮੇਰੇ।
ਲੈ ਭੁੱਲਰ ਨੇ ਲਿਆ ਬਾਈ ਕੈਮਰਾ।
ਇੱਕ ਆਪਣਾ ਨੰਬਰ ਬੋਲ ਦੇ ਨਾਲੇ।
ਬਾਈ ਜੀ, ਮੇਰਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਤਲਵੰਡੀ ਸਾਬੋ ਬਾਈ ਮੇਰਾ ਪਿੰਡ ਆ।
ਹਾਂਜੀ ਹਾਂਜੀ
ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਫੋਨ ਕਰ ਲਿਓ ਬਾਈ, ਲੋਨ ਫਾਈਨੈਂਸ ਵੀ ਕਰਾ ਦਾਂਗੇ, ਵਿੱਚ ਪੁਰਾਣਾ ਟਰੈਕਟਰ ਕੱਟ ਵੀ ਲੈਂਦੇ, ਜਿੰਨੇ ਕੁ ਦਾ ਹੋਇਆ ਜਾਇਜ਼ ਕੁ ਰੇਟ ਉਹਨੇ ਕੁ ਦੇ ਕਰਦੇ ਆ ਵੀਰੇ।
ਹਾਂਜੀ ਹਾਂਜੀ।
ਤੇ ਜੇ ਤੁਹਾਨੂੰ ਲੱਗਿਆ ਘੱਟ ਕੱਟ ਲਿਆ ਤੇ ਕਿਤੇ ਹੋਰ ਵੇਚ ਕੇ ਸਾਨੂੰ ਅੱਠ ਦਿਨਾਂ ਬਾਅਦ ਪੈਸੇ ਦੇ ਦਿਓ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਠੀਕ ਹੈ ਗੱਲ।
ਹਾਂਜੀ
ਵੱਧ ਤੋਂ ਵੱਧ ਬਾਈ ਲਾਈਕ ਕਮੈਂਟ ਸ਼ੇਅਰ ਕਰਿਓ ਦੱਬ ਕੇ, ਤੇ ਐਂ ਪਿਆਰ ਦਿੰਦੇ ਰਹੋ, ਤੇ ਐਂ ਨਵੇਂ ਤੋਂ ਨਵੇਂ ਟਰੈਕਟਰ ਦੀ ਵੀਡੀਓ ਬਣਾਉਂਦੇ ਰਵਾਂਗੇ ਬਾਈ ਆਪਾਂ।
ਹਾਂਜੀ
ਤੇ ਮੇਰੇ ਵਾਲਾ ਵੀ ਬਾਈ ਪੇਜ ਫੋਲੋ ਲਾਈਕ ਕਮੈਂਟ ਕਰਿਓ, ਤੇ ਇਹਨੂੰ ਵੀ ਬਾਈ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ ਬਾਈ।
ਹਾਂ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ। ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ ਸ਼ਰਮਾ ਕਹਿੰਦਾ ਫੁੱਲ ਗਾਰੰਟੀ ਹੋਊਗੀ। ਤੇ ਬਹੁਤ ਸੋਹਣੇ ਟਰੈਕਟਰ ਹੁੰਦੇ ਨੇ ਭਰਾ ਕੋਲ। ਤੇ ਚਾਰ ਚਫੇਰੇ ਘੁੰਮ ਕੇ ਤੁਹਾਨੂੰ ਦਿਖਾ ਦਿੰਦਾ, ਨਵਾਂ ਟਰੈਕਟਰ ਹੀ ਆ ਭਰਾ ਮੇਰੇ। ਤਲਵੰਡੀ ਸਾਬੋ ਹਰ ਬੁੱਧਵਾਰ। ਤੇ ਆਪਣੇ ਚੈਨਲ ਨੂੰ ਕਰ ਲਿਓ ਵੀਰ ਬਣ ਕੇ ਫੋਲੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ।
ਆ ਦੇ ਫਿਰ।